ਭਗਵੰਤ ਮਾਨ ਜੀ, ਉਹਨਾਂ ਦੇ ਨਾਲ ਮਨੀਸ਼ ਸਿਸੋਦੀਆ ਜੀ ਪੰਜਾਬ ਪ੍ਰਭਾਰੀ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਜੀ ਆਇਆਂ ਆਖਦੇ ਹਾਂ। ਇਨਕਲਾਬ! ਆਮ ਆਦਮੀ ਪਾਰਟੀ। ਸੋ ਦਿਲ ਦੀਆਂ ਗਹਿਰਾਈਆਂ ਤੋਂ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। ਉਹਨਾਂ ਦੇ ਨਾਲ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਵੀ ਜਿਹੜੇ ਪਹੁੰਚੇ ਨੇ ਅੱਜ ਬਤੌਰ ਇਹ ਆਮ ਆਦਮੀ ਪਾਰਟੀ ਜਿਹੜੀ ਸਾਡੀ, ਫਿਰ ਤੋਂ ਮੈਂ ਕਹਿ ਰਿਹਾ ਵੀ ਜਿਹੜੀ ਰੀੜ੍ਹ ਦੀ ਹੱਡੀ, ਜਿਹੜੀ ਕੰਮ ਕਰਨ ਵਾਲੀ ਟੀਮ ਹੈ, ਸਾਰੀ ਇਕੱਤਰ ਹੋਈ ਹੈ। ਅੱਜ ਜਿਹੜਾ ਵੀ ਇਹ ਵਿਚਾਰ ਦੇਣਗੇ, ਨਾਲ ਲੈ ਕੇ ਜਾ ਕੇ ਪਿੰਡ ਪਿੰਡ, ਥਾਂ ਥਾਂ, ਮੁਹੱਲਿਆਂ 'ਚ ਤਗੜੇ ਹੋ ਕੇ ਕੰਮ ਕਰਨਾ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਸਾਡੇ ਕੈਂਡੀਡੇਟ ਜਿਹੜੇ ਨੇ ਹਰਮੀਤ ਸਿੰਘ ਜੀ ਸੰਧੂ ਸਾਹਿਬ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਆਪਣੇ ਜਿਹੜੇ ਵਿਚਾਰ ਨੇ ਆ ਕੇ ਪੇਸ਼ ਕਰੋ। ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰ ਦਿਓ ਜੀ। ਬਹੁਤ ਬਹੁਤ ਮਿਹਰਬਾਨੀ।
ਪਰਮ ਸਤਿਕਾਰਯੋਗ ਪੰਜਾਬ ਦੇ ਹਰਮਨ ਪਿਆਰੇ ਸੀਐਮ ਸਾਹਿਬ ਸਾਹਿਬ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਨਾਲ ਬੈਠੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ, ਪੰਜਾਬ ਇਕਾਈ ਦੇ ਪ੍ਰਧਾਨ ਅਮਨ ਅਰੋੜਾ ਜੀ, ਸਮੁੱਚੀ ਵਜ਼ੀਰ ਸਾਹਿਬਾਨ, ਮੇਰੇ ਸਾਹਮਣੇ ਬੈਠੇ ਐਮਐਲਏ ਸਾਹਿਬਾਨ, ਸਾਰੇ ਹੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਔਰ ਮੈਂ ਧੰਨਵਾਦ ਕਰਦਾ ਸਾਡੇ ਭੈਣ ਜੀ ਮਿਸਿਸ ਸੋਹਲ, ਜਿਹੜੇ ਅੱਜ ਸਾਡੇ ਚ ਬਿਰਾਜਮਾਨ ਨੇ। ਮੈਂ ਸਾਰਿਆਂ ਨਾਲੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਅਹਿਮ ਮਕਸਦ ਲਈ ਆਪਾਂ ਸਾਰੇ ਇਕੱਤਰ ਹੋਏ ਆ, ਆਪਾਂ ਸਾਰਿਆਂ ਨੂੰ ਪਤਾ ਕਿ ਹੁਣ ਇਹ ਜਿਹੜੀ ਬਾਈ ਇਲੈਕਸ਼ਨ ਆ, ਜਿਹੜੀ ਕਿ ਸਾ ਕਸ਼ਮੀਰ ਸਿੰਘ ਜੀ ਸੋਹਲ ਦੇ ਅਕਾਲ ਚਲਾਣਾ ਕਰਨ ਨਾਲ ਇੱਥੇ ਬਾਈ ਇਲੈਕਸ਼ਨ ਆਈ ਸੀ, ਉਹਦੇ ਵਿੱਚ ਪਾਰਟੀ ਨੇ ਬਤੌਰ ਕੈਂਡੀਡੇਟ ਮੇਰੇ ਤੇ ਜ਼ਿੰਮੇਵਾਰੀ ਪਾਈ ਆ ਔਰ ਮੈਂ ਵਿਸ਼ਵਾਸ ਦਿਵਾਉਣਾ ਪਾਰਟੀ ਨੂੰ, ਸਮੁੱਚੀ ਲੀਡਰਸ਼ਿਪ ਨੂੰ, ਸੀਐਮ ਸਾਹਿਬ ਨੂੰ ਕਿ ਦਿਨ ਰਾਤ ਅਸੀਂ ਇੱਕ ਕੀਤਾ ਆ ਔਰ ਸਾਰੇ ਹੀ ਇਸ ਕੰਮ ਲਈ ਜੁਟੇ ਆ ਕਿ ਆਮ ਆਦਮੀ ਪਾਰਟੀ ਦੀ ਇਹ ਜਿਹੜੀ ਸੀਟ ਆ, ਬਹੁਤ ਵੱਡੇ ਮਾਰਜਨ ਨਾਲ ਆਪਾਂ ਜਿੱਤੀਏ। ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ, ਸਾਰੇ ਵਲੰਟੀਅਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਵੀ ਦਿਨ ਰਾਤ ਇੱਕ ਕਰਕੇ ਤੇ ਇਸ ਮੁਹਿੰਮ ਨੂੰ ਹੋਰ ਵੀ ਤੇਜ਼ ਕੀਤਾ ਆ, ਕਿਉਂਕਿ ਹੁਣ ਤੇ ਮੈਦਾਨ ਦੇ ਵਿੱਚ ਸਾਰੀਆਂ ਪਾਰਟੀਆਂ ਆ ਗਈਆਂ, ਆਪਾਂ ਸਾਰੇ ਹੀ ਜਾਣਦੇ ਆ। ਪਰ ਮੈਂ ਇੱਕ ਵਿਸ਼ਵਾਸ ਤੁਹਾਨੂੰ ਫੇਰ ਦਿਵਾਉਣਾ ਕਿ ਜਿੱਥੇ ਜਿੱਥੇ ਵੀ ਡਿਊਟੀਆਂ ਲੱਗੀਆਂ ਭਰਾਵੋ, ਜਿੱਥੇ ਜਿੱਥੇ ਵੀ ਕੋਈ ਉਣਤਾਈ ਰਹਿ ਗਈ ਆ ਮੇਰੇ ਕੋਲ ਪਿਛਲੇ ਸਮੇਂ ਦੇ ਵਿੱਚ, ਭਾਵੇਂ ਮੈਨੂੰ ਲੈ ਜਾਓ ਜਾਂ ਸਾਡੇ ਕੋਈ ਪਰਿਵਾਰ ਦੇ ਮੈਂਬਰ ਨੂੰ ਲੈ ਜਾਓ, ਆਪਾਂ ਉੱਥੇ ਸਿਰ ਵੀ ਝੁਕਾਵਾਂਗੇ। ਜੇ ਪਿਛਲੇ ਸਮੇਂ 'ਚ ਕੋਈ ਗਲਤੀ ਹੋਈ ਆ, ਉਹਦੀ ਮਾਫੀ ਵੀ ਮੰਗਾਂਗੇ। ਦੇਖੋ, ਇਨਸਾਨ ਉਹ ਹੋਣਾ ਚਾਹੀਦਾ ਜਿਹੜਾ ਨੀਵਾਂ ਹੋ ਕੇ ਅੱਜ ਇਸ ਇਲੈਕਸ਼ਨ ਦੀ ਮੁਹਿੰਮ ਨੂੰ ਆਪਾਂ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਇਹ ਜਿਹੜੀ ਆ ਇਲੈਕਸ਼ਨ ਆਪਾਂ ਲੜੀਏ। ਮੈਂ ਸਮਾਂ ਬਹੁਤਾ ਨਹੀਂ ਲੈਣਾ ਤੁਹਾਡੇ ਵਿੱਚ, ਕਿਉਂਕਿ ਪੰਦਰਾਂ ਦਿਨ ਹੁਣ ਇਹ ਇਲੈਕਸ਼ਨ ਦੇ ਰਹਿ ਗਏ ਆ। ਪਰ ਨਾਲ ਦੇ ਨਾਲ ਮੈਂ ਸਮੁੱਚੀ ਲੀਡਰਸ਼ਿਪ ਨੂੰ ਵੀ ਇਹ ਵੀ ਯਕੀਨ ਦਿਵਾਉਣਾ ਕਿ ਇਹ ਮੇਰੇ ਭਰਾ ਜਿਹੜੇ ਆ, ਇਹ ਜਿਹੜੇ ਮੇਰੇ ਸਾਥੀ ਆ, ਜਿਹੜੇ ਸਾਹਮਣੇ ਬੈਠੇ ਐਮਐਲਏ ਸਾਹਿਬਾਨ, ਵਲੰਟੀਅਰ ਸਾਹਿਬਾਨ, ਮਿਨਿਸਟਰ ਸਾਹਿਬਾਨ, ਕਿਉਂਕਿ ਆ ਭੁੱਲਰ ਸਾਹਿਬ ਵੀ ਜਾਂਦੇ ਆ ਮੇਰੇ ਨਾਲ ਪਿੰਡਾਂ ਦੇ ਵਿੱਚ, ਧੁੰਦ ਸਾਹਿਬ ਬੈਠੇ ਆ, ਇਹ ਵੀ ਕਾਫੀ ਪਿੰਡ ਇਹਨਾਂ ਨੇ ਕੱਢ ਲਿਆ। ਕਿਉਂਕਿ ਮੈਂ ਤਾਂ ਗੱਲ ਕਰਦਾ ਕਿ ਜਿੱਥੇ ਜਿੱਥੇ ਵੀ ਤੁਸੀਂ ਜਾਓਗੇ, ਇੱਕ ਗੱਲ ਜ਼ਰੂਰ ਮੈਂ ਕਹਿਣੀ ਚਾਹੁੰਦਾ ਸਮੁੱਚੀ ਸੀਨੀਅਰ ਲੀਡਰਸ਼ਿਪ ਨੂੰ ਕਿ ਜਿੱਥੇ ਜਿੱਥੇ ਵੀ ਤੁਸੀਂ ਜਾਓਗੇ, ਤੁਹਾਨੂੰ ਉੱਥੇ ਇਹ ਨਹੀਂ ਸੁਣਨ ਨੂੰ ਮਿਲੂਗਾ ਕਿ ਹਰਮੀਤ ਸੋ ਪਿਛਲੇ ਸਮੇਂ ਦੇ ਵਿੱਚ ਸਾਡੇ ਨਾਲ ਧੱਕਾ ਕਰ ਗਿਆ, ਇੱਥੇ ਕਰਪਸ਼ਨ ਹੋ ਗਈ, ਇੱਥੇ ਪੈਸੇ ਖਾਦੇ ਗਏ ਆ। ਇਹੋ ਜੀ ਤੁਹਾਨੂੰ ਕੋਈ ਸਮੈਲ ਨਹੀਂ ਆਊਗੀ ਜਿਹਦੇ ਕਰਕੇ ਤੁਹਾਨੂੰ ਵੋਟਾਂ ਮੰਗਣੀਆਂ ਔਖੀਆਂ ਹੋਣ। ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਸਾਰਿਆਂ ਨੂੰ। ਔਰ ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ, ਦੇਖੋ ਤੁਸੀਂ ਹੁਣ ਜੁਟ ਪੈਣਾ ਇਸ ਮੁਹਿੰਮ ਦੇ ਵਿੱਚ, ਜਿਵੇਂ ਹੁਣੇ ਹੀ ਸਾਡੇ ਸਟੇਜ ਦੇ ਉੱਤੇ ਐਮਐਲਏ ਸਾਹਿਬ ਕਲਸੀ ਸਾਹਿਬ ਵੀ ਜ਼ਿਕਰ ਕਰਕੇ ਗਏ ਸੀਗੇ। ਦੇਖੋ, ਅੱਜ ਦਾ ਇਹ ਪੰਦਰਾਂ ਦਿਨ ਤੁਸੀਂ ਲਾ ਦੋਗੇ ਤੇ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਸਾਰੇ ਵਲੰਟੀਅਰ ਸਾਹਿਬਾਨਾਂ ਨੂੰ, ਸਾਰੇ ਐਮਐਲਏ ਸਾਹਿਬਾਨਾਂ ਨੂੰ, ਇਹ ਅਹਿਸਾਨ ਤੁਹਾਡਾ ਪੰਦਰਾਂ ਦਿਨ ਦਾ ਮੇਰੀ ਸਾਰੀ ਜ਼ਿੰਦਗੀ ਦੇ ਵਿੱਚ ਤੁਹਾਡਾ ਅਹਿਸਾਨ ਰਹੂਗਾ, ਮੇਰਾ ਸਿਰ ਝੁਕੂਗਾ ਤੁਹਾਡੇ ਅੱਗੇ, ਕਿਉਂਕਿ ਇੱਕ ਜ਼ਿੰਦਗੀ ਦੇ ਪਲ ਹੁੰਦੇ ਨੇ, ਜ਼ਿੰਦਗੀ ਦਾ ਸਮਾਂ ਹੁੰਦਾ ਜਦੋਂ ਇਨਸਾਨ ਮਾੜੇ ਚੰਗੇ ਸਮੇਂ ਚੋਂ ਲੰਘਦਾ ਤੇ ਜਿਹੜਾ ਇਨਸਾਨ ਉਹਦੀ ਬਾਂਹ ਫੜਦਾ, ਮੇਰਾ ਖਿਆਲ ਉਹਨੂੰ ਭੁੱਲਣਾ ਨਹੀਂ ਚਾਹੀਦਾ। ਇਹ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ। ਦੂਸਰਾ ਦੇਖੋ, ਆ ਜਿੰਨੀਆਂ ਵੀ ਪਾਰਟੀਆਂ ਤੁਰੀਆਂ ਫਿਰਦੀਆਂ ਨੇ, ਸੀਐਮ ਸਾਹਿਬ ਇੱਥੇ ਜ਼ਿਕਰ ਕਰ ਦੇਣਗੇ ਸਾਰੀਆਂ ਗੱਲਾਂ, ਇੱਕ ਵੀ ਪਾਰਟੀ ਦਾ ਕੈਂਡੀਡੇਟ ਜਿਹੜਾ ਆ, ਇੱਕ ਵੀ ਪਾਰਟੀ ਦਾ ਕੈਂਡੀਡੇਟ ਉਹ ਇਹ ਨਹੀਂਗਾ ਜਿਹੜਾ ਤਰਨ ਤਾਰਨ ਦੇ ਵਿੱਚ ਰਹਿੰਦਾ ਹੋਵੇ। ਕੋਈ ਮਜੀਠਿਓਂ ਚੁੱਕ ਕੇ ਲਿਆਂਦਾ, ਕੋਈ ਖਡੂਰ ਸਾਹਿਬੋਂ ਚੁੱਕ ਕੇ ਲਿਆਂਦਾ, ਕੋਈ ਅੰਮ੍ਰਿਤਸਰ ਤੋਂ ਚੁੱਕ ਕੇ ਲਿਆਂਦਾ, ਔਰ ਸਿਰਫ ਇਹ ਇੱਥੇ ਗਿਆਰਾਂ ਤਰੀਕ ਤੱਕ ਨੇ, ਗਿਆਰਾਂ ਤਰੀਕ ਤੋਂ ਬਾਅਦ ਇਹਨਾਂ ਨੇ ਲੱਭਣਾ ਨਹੀਂਗਾ। ਮੈਂ ਬੇਨਤੀ ਕਰਦਾ, ਤੁਸੀਂ ਸਿਆਣੇ ਹੋ, ਪਿੰਡਾਂ ਦੇ ਵਿੱਚ ਤੁਸੀਂ ਵਰਕ ਕੀਤਾ, ਹੁਣ ਲੀਡਰਸ਼ਿਪ ਆ ਗਈ ਤੁਹਾਡੇ ਨਾਲ, ਉਹ ਵੀ ਵਰਕ ਕਰੂਗੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਪੰਦਰਾਂ ਦਿਨ ਆਪਾਂ ਜੇ ਲਾ ਦਈਏ ਤੇ ਜਿਹੜੀ ਲੀਡ ਆ, ਮੈਨੂੰ ਨਹੀਂ ਪਤਾ ਇੰਟੈਲੀਜੈਂਸ ਵਾਲੇ ਕੀ ਕਹਿੰਦੇ ਆ, ਕੀ ਰਿਪੋਰਟਾਂ ਆਉਂਦੀਆਂ, ਪਰ ਮੈਂ ਸੀਐਮ ਸਾਹਿਬ ਇਹ ਯਕੀਨ ਨਾਲ ਦਵਾਉਣਾ ਤੁਹਾਨੂੰ, ਇਹ ਪੱਚੀ ਤੀਹ ਹਜ਼ਾਰ ਤੋਂ ਪਲੱਸ ਲੀਡ ਜਿਹੜੀ ਤਰਨ ਤਾਰਨ ਦੀ ਆਊ, ਇਹ ਤੁਹਾਨੂੰ ਮੈਂ ਯਕੀਨ ਦਵਾਉਣਾ। ਜਿਹੜੀ ਦੇ ਪਹਿਲੇ ਦਿਨ ਗੱਲ ਮਨੀਸ਼ੀ ਮੈਂ ਤੁਹਾਨੂੰ ਕਹਿ ਕੇ ਆਇਆ ਸਾਂ, ਉਹੋ ਹੀ ਅੱਜ ਜਿਹੜਾ ਆ। ਪਰ ਇੱਕ ਗੱਲ ਆ ਭਰਾਵੋ, ਆ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਹੁਣ ਜੁੱਲਾ ਬਿਸਤਰਾ ਲੈ ਆਈਏ ਇੱਥੇ, ਸਾਰਿਆਂ ਨੂੰ ਮੇਰੀ ਬੇਨਤੀ ਆ, ਕਿਉਂਕਿ ਇਹ ਹੁਣ ਇੱਥੋਂ ਇਹ ਨਹੀਂ ਵੀ ਆਪਾਂ ਅੱਜ ਸੀਐਮ ਸਾਹਿਬ ਇੱਥੇ ਨੇ, ਮੈਨੂੰ ਪਤਾ, ਕਿਉਂਕਿ ਮੈਂ ਬੜਾ ਕੰਮ ਕੀਤਾ ਆਪਣੇ ਜ਼ਿੰਦਗੀ 'ਚ, ਸਤਾਈ ਅਠਾਈ ਸਾਲ ਜ਼ਿੰਦਗੀ ਦਾ ਅਹਿਮ ਸਮਾਂ ਛੋਟੇ ਹੁੰਦਿਆਂ ਤੋਂ ਲੈ ਕੇ ਐਮਐਲਏ ਸ਼ਿਪਾਂ ਵੀ ਵੇਖੀਆਂ, ਵਜ਼ੀਰੀਆਂ ਵੀ ਵੇਖੀਆਂ, ਪਰ ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਮਿਹਨਤੀ ਨੇ ਨਾ, ਕੱਲੀ ਕੱਲੀ ਵੋਟ ਇਹਨਾਂ ਨੇ ਘੋਖਤੀ ਆ, ਕੱਲੀ ਕੱਲੀ ਵੋਟ, ਮੈਂ ਇਹ ਬੇਨਤੀ ਕਰਦਾ। ਸੋ ਇਸ ਕਰਕੇ ਸਮਾਂ ਇਜਾਜ਼ਤ ਨਹੀਂ ਦਿੰਦਾ। ਤਗੜੇ ਹੋ ਕੇ, ਕਿਸੇ ਕੋ ਕੁਛ ਨਹੀਂ ਹੈਗਾ, ਕਿਸੇ ਦੀ ਕੋਈ ਤਰਨਤਾਰਨ ਨੂੰ ਕੋਈ ਦੇਣ ਨਹੀਂ ਹੈਗੀ, ਕਿਸੇ ਨੂੰ ਕਹਿਣ ਨੂੰ ਕੁਛ ਨਹੀਂ ਹੈਗਾ, ਕਿਸੇ ਨੂੰ ਸਟੇਜ ਤੋਂ ਬੋਲਣ ਲਈ ਮੇਰੇ ਬਰਖਲਾਫ ਕੁਛ ਨਹੀਂ ਹੈਗਾ। ਤੇ ਜੇ ਇਹ ਸਭ ਕੁਝ ਆ ਤੇ ਸਾਡੇ ਕੋਲ ਤੇ ਬੜਾ ਕੁਛ ਆ, ਪਲੰਦੇ ਬੱਝੇ ਪਏ ਆ। ਜੇ ਸਟੇਜਾਂ ਬੋਲਾਂਗੇ ਹੁਣ, ਸੀਐਮ ਸਾਹਿਬ ਨੇ ਵੀ ਆਪਣੇ ਕੋਲ ਰਹਿਣਾ ਆ, ਬੋਲਾਂਗੇ ਸਾਰੀਆਂ ਸਟੇਜਾਂ ਤੇ। ਬਰਾਏ ਮਿਹਰਬਾਨੀ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਨੂੰ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਅੱਜ ਨਤਮਸਤਕ ਹੋ ਕੇ ਆਏ ਆ, ਸੀਐਮ ਸਾਹਿਬ ਵੀ ਨਤਮਸਤਕ ਹੋਏ ਆ, ਮਨੀਸ਼ ਸਿਸੋਦੀਆ ਜੀ ਵੀ ਗਏ ਸੀਗੇ ਉੱਥੇ, ਮਹਾਰਾਜ ਅੱਗੇ ਅਰਦਾਸ ਵੀ ਕਰਕੇ ਆਏ ਆ, ਪ੍ਰਮਾਤਮਾ ਚੜ੍ਹਦੀ ਕਲਾ ਕਰੇ। ਸੋ ਚੜ੍ਹਦੀ ਕਲਾ ਜ਼ਰੀਆ ਤੁਸੀਂ ਜੇ, ਪ੍ਰਮਾਤਮੇ ਨੇ ਤੇ ਕੋਈ ਜ਼ਰੀਆ ਬਣਾਉਣਾ ਹੁੰਦਾ ਨਾ ਜਦੋਂ ਸੀਸ ਦੇਣੀ ਹੁੰਦੀ ਆ, ਜ਼ਰੀਆ ਤੁਸੀਂ ਜੇ ਤੇ ਰੱਬ ਤੁਹਾਡੇ 'ਚ ਹੀ ਵਸਦਾ ਤੇ ਤੁਸੀਂ ਇਹ ਸਭ ਕੁਝ ਕਰਨਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।